ਦੋਸਤੋ ਜਿਹੜਾ ਨਾ ਬੱਚਿਆਂ ਵਾਸਤੇ ਧੀਆ ਵਾਸਤੇ ਮੰਗਤਾ ਬੰਨਾ ਪੈਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਆ ਮੈਨੂੰ ਖੁਸ਼ੀ ਹੁੰਦੀ ਕਿ ਮੈਂ ਮੰਗਤਾ ਮੈਂ ਕਿਸੇ ਤੋਂ ਮੰਗ ਕੇ ਕੇ ਮਜ਼ਾ ਕਰਾਦਾ ਸਾਰੇ ਅਗਰ ਤਾਂ ਨਹੀਂ ਕੋਈ ਆ ਕਿਹੜਾ ਲੈਣਾ ਮੈਂ ਆ ਲੈਣਾ ਕੁੜੀ ਕਿਹੜੀ ਤੂੰ ਨੇ ਸੋਏ ਤੈਨੂੰ ਇੱਕੋ ਜੀ ਲਿਆ ਥੋੜਾ ਕਰਾ ਕੇ ਦਾ ਪਰ ਮੈਨੂੰ ਲੱਗਦਾ ਟੋਕਰੀ ਚ ਅੱਛਾ ਚਲਵਾਉਣਾ ਨਾ ਹਾਂਜੀ ਸਾਰੇ ਮੈਨੂੰ ਚਲਵਾਉਣਾ ਚਲੋ ਚਲਵਾਉਣਾ ਉਹਦਾ ਨਾ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਹੀ ਖੜੇ ਰੋਡ ਤੇ ਸਾਨੂੰ ਕਿਸੇ ਸੱਜਣ ਨੇ ਦੱਸੇ ਸੀ ਕਿ ਇਧਰੋਂ ਬੱਚੀਆਂ ਤੁਰ ਕੇ ਸਕੂਲ 3 ਕਿਲੋਮੀਟਰ ਕੇ ਸਕੂਲ ਆ ਖੰਬੇ ਉਹ ਤੁਰ ਕੇ ਜਾਂਦੀਆਂ ਔਰ ਆਪਾਂ ਇੱਥੇ ਖੜੇ ਹੁਣ ਵੇਟ ਕਰਾ ਕੇ ਬੱਚੀਆਂ ਦੀ ਜਦੋਂ ਬੱਚੀਆਂ ਆ ਗਈਆਂ ਤੇ ਸਾਈਕਲ ਦੇ ਮੈਂ ਕਿਸੇ ਜਣ ਕਹਿੰਦੇ ਮੰਗਤਾ ਦੋਸਤੋ ਜਿਹੜਾ ਨਾ ਬੱਚਿਆਂ ਵਾਸਤੇ ਧੀਆਂ ਵਾਸਤੇ ਮੰਗਤਾ ਬਣਾ ਪੈ ਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਆ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਮੰਗਤਾ ਮੈਂ ਕਿਸੇ ਤੋਂ ਮੰਗ ਕੇ ਕੇ ਮਜ਼ਾ ਕਰਵਾ ਦਿੰਦਾ ਮੰਗਤਾ ਬਣ ਕੇ ਖੁਸ਼ੀ ਮਿਲਦੀ ਹੈ ਤੇ ਧੰਨਵਾਦ ਉਹਨਾਂ ਦੋਸਤਾਂ ਦਾ ਵੀ ਜਿਹੜੇ ਇਹ ਟੈਗ ਦਿੰਦੇ ਆ ਆਪਾਂ ਆਪਣਾ ਕੰਮ ਕਰਨਾ ਬਾਬੇ ਨਾਨਕ ਦੀ ਸੇਵਾ ਲੈਣੀ ਆ ਆਹ 3 ਸੈਕਿੰਡ ਮੇਰੇ ਪਰਦੇਸੀ ਵੀਰ ਲੋ ਆ ਮਹੀਨਾ ਪਹਿਲਾਂ ਆਏ ਸੀ ਖੜੇ ਸੀਗੇ ਪਰ ਹੁਣ ਪਤਾ ਲੱਗਾ ਸੀ ਬੱਚੇ ਤੈਨੂੰ ਲੋੜ ਆ ਉਹ ਬੱਚਿਆਂ ਵਾਸਤੇ ਆਪਾਂ ਸਾਈਕਲ ਪਹੁੰਚ ਕਰਨਗੇ ਬੱਚੇ ਇਧਰ ਸਾਈਡ ਤੋਂ ਆਉਣੀਆਂ ਤੇ ਇਧਰ ਜਿਹਾਉਣੀਆਂ ਆਪਾਂ ਵੇਟ ਕਰਦੇ ਆ ਆਹ ਵਾਗੀ ਆ ਕੰਮ ਕਰ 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 ਕਿੰਨੇ ਚ ਪੜਦੀ ਸੱਤਵੇਂ ਸੱਤਵੇਂ

ਕੋਨਾ ਲੱਗਦਾ ਟੋਕਰੀ ਚ ਅੱਛਾ ਚਲਾਉਣਾ ਹੈ ਨਾ ਹਾਂਜੀ ਸਾਰੇ ਮੈਨੂੰ ਚਲਾਉਣਾ ਚਲਾਓ ਤੂੰ ਚਲਾਉਣਾ ਉਹਦਾ ਨਾ ਹਾਂਜੀ ਚਲੋ ਪੂਰਾ ਨੂੰ ਚਲੋ ਸਪੂਰਾ ਆਪਣਾ ਆਪਣਾ ਮੁਰਦਾ ਦੇ ਰਿਹਾ ਚਲੋ ਲੈਓ ਲਓ ਜੀ ਦੋਸਤੋ ਬੱਚੀਆਂ ਖੁਸ਼ ਆ ਹੁਣ ਸਾਈਕਲ ਤੇ ਜਾ ਕਰਾਂ ਠੀਕ ਆ ਇਹ ਬੱਚੀਆਂ ਉਹਦੇ ਵਿੱਚ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੇ ਆ ਤੇ ਇਹ ਬਾਬੇ ਨਨਕਾਪੁਰ ਬੋਲਦੇ ਵਿੱਚੋਂ ਤੇ ਇਸ ਮੰਗ ਤੇ ਲੋ ਮੰਗਿਆ ਗਿਆ ਕਿ ਕੋਲੋਂ ਮੰਗ ਕੇ ਬੱਚੀਆਂ ਖੁਸ਼ ਹੋ ਗਈਆਂ ਆਪਾਂ ਖੁਸ਼ ਖੁਸ਼ ਰਹੋ ਆਬਾਦ ਰਹੋ ਜਿੰਦਗੀ ਜਿੰਦਾਬਾਦ